ਆਪਣੀ ਜਵਾਨੀ ਵਿੱਚ ਜਿਹੜੇ ਇੰਨੇ ਨਾ ਭਾਰ ਚੱਕਿਆ, ਭਲਵਾਨੀ ਕੀਤੀ ਤੇ ਅੱਜ ਹੁਣ ਇੱਥੇ ਸੜਕ ਕਿਨਾਰੇ ਸਬਜ਼ੀ ਵੇਚ ਰਹੇ ਨੇ। ਗਲ 'ਚ ਮੈਡਲ ਜਿਹੜਾ ਉਦਾਂ ਹੀ ਪਾਇਆ ਹੁੰਦਾ, ਕਿਸੇ ਵੇਲੇ ਵੀ ਤੁਸੀਂ ਆ ਕੇ ਦੇਖ ਲਓ, ਮੈਡਲ ਇਦਾਂ ਹੀ ਹੋਏਗਾ। ਸਰਦਾਰ ਜੀ ਸਿਰ ਤੇ ਪੱਗ, ਪੂਰੀ ਸ਼ਾਨ ਜਿਹੜੀ ਆ ਉਹ ਆਪਣੀ, ਮੁੱਛਾਂ ਜਿਹੜੀਆਂ ਨੇ ਉਹ ਪੂਰੀਆਂ ਐਨ ਤਾਅਦਾਰ ਰੱਖੀਆਂ ਹੁੰਦੀਆਂ ਨੇ ਤੇ ਇੱਥੇ ਸਬਜ਼ੀ ਵੇਚਦੇ ਨੇ। ਕਹਿੰਦੇ ਮੇਰਾ ਗੋਡਾ ਇੱਕ ਵਾਰੀ ਦੁਖਣ ਲੱਗਿਆ ਸੀ, ਥੋੜ੍ਹੀ ਜਿਹੀ ਦਵਾਈ ਲਿੱਤੀ, ਦੇਸੀ ਖੁਰਾਕਾਂ ਖਾਧੀਆਂ ਤੇ ਠੀਕ ਹੋ ਗਿਆ। ਮਤਲਬ 75 ਸਾਲ ਦੇ ਹੋਣ ਵਾਲੇ ਹੋ ਗਏ, ਉਮਰ ਜਿਹੜੀ ਇੰਨੀ ਲੰਬੀ ਹੋ ਗਈ ਤੇ ਹਾਲੇ ਵੀ ਜਿਹੜਾ ਜਵਾਨਾਂ ਵਾਂਗੂ ਭਾਰ ਚੱਕ ਲੈਂਦੇ ਨੇ।
ਬਠਿੰਡੇ ਸ਼ਹਿਰ ਸਾਬੂ ਕੀ ਤਲਵੰਡੀ 4 ਦਿਨ ਦਾ ਕੰਪੀਟੀਸ਼ਨ ਹੁੰਦਾ ਸੀ ਔਰ ਬਹੁਤ ਵਧੀਆ ਕੰਪੀਟੀਸ਼ਨ ਹੁੰਦਾ ਸੀਗਾ ਔਰ ਜਿਹੜੇ ਪਲੇਅਰ ਸੀ ਬਹੁਤ ਜ਼ਿਆਦਾ ਧਿਆਨ ਰੱਖਦੇ ਵਧੀਆ। ਖਾਓ ਪੀਓ ਜੋ ਮਰਜ਼ੀ, ਪਰ ਸਿਹਤ ਡਾਊਨ ਨਹੀਂ ਹੋਣੀ ਚਾਹੀਦੀ।
ਸੋ ਆਹ ਹੈ ਜੀ ਅੰਕਲ ਜੀ ਦਾ ਸੈਟਅਪ, ਇੱਥੇ ਜਿਹੜਾ ਸਬਜ਼ੀ ਵੇਚਦੇ ਨੇ। ਕਿਸੇ ਵੇਲੇ ਜਿਹੜਾ ਹੈ ਆਪਣੀ ਜਵਾਨੀ ਵਿੱਚ ਜਿਹੜੇ ਇੰਨੇ ਨਾ ਭਾਰ ਚੱਕਿਆ, ਭਲਵਾਨੀ ਕੀਤੀ ਤੇ ਅੱਜ ਹੁਣ ਇੱਥੇ ਸੜਕ ਕਿਨਾਰੇ ਸਬਜ਼ੀ ਵੇਚ ਰਹੇ ਨੇ। ਗਲ 'ਚ ਮੈਡਲ ਜਿਹੜਾ ਉਦਾਂ ਹੀ ਪਾਇਆ ਹੁੰਦਾ, ਕਿਸੇ ਵੇਲੇ ਵੀ ਤੁਸੀਂ ਆ ਕੇ ਦੇਖ ਲਓ, ਮੈਡਲ ਇਦਾਂ ਹੀ ਹੋਏਗਾ। ਸਰਦਾਰ ਜੀ ਸਿਰ ਤੇ ਪੱਗ, ਪੂਰੀ ਸ਼ਾਨ ਜਿਹੜੀ ਆ ਉਹ ਆਪਣੀ, ਮੁੱਛਾਂ ਜਿਹੜੀਆਂ ਨੇ ਉਹ ਪੂਰੀਆਂ ਐਨ ਤਾਅਦਾਰ ਰੱਖੀਆਂ ਹੁੰਦੀਆਂ ਨੇ ਤੇ ਇੱਥੇ ਸਬਜ਼ੀ ਵੇਚਦੇ ਨੇ। ਅੰਕਲ ਜੀ, ਕਿੰਨਾ ਕੁ ਟਾਈਮ ਹੋ ਗਿਆ ਤੁਹਾਨੂੰ ਇੱਥੇ ਸਬਜ਼ੀ ਵੇਚਦੇ ਆ?
ਹੈ 25-30 ਸਾਲ ਹੋ ਗਏ।
25-30 ਸਾਲ ਹੋ ਗਏ ਤੁਹਾਨੂੰ ਇੱਥੇ ਖੜੇ ਆ?
ਹਾਂਜੀ।
ਤੇ ਮਤਲਬ ਕਿਸੇ ਨੇ ਆ ਕੇ ਤੁਹਾਨੂੰ ਕਦੇ ਪੁੱਛਿਆ ਨਹੀਂ ਕਿ ਤੁਸੀਂ ਮੈਡਲ ਪਾਇਆ, ਅਸੀਂ ਤੁਹਾਡੀ ਹੈਲਪ ਕਰ ਦਿੰਦੇ ਹਾਂ, ਅਸੀਂ ਤੁਹਾਡਾ ਕੁਝ ਕੰਮਕਾਰ ਕਰਵਾ ਦਿੰਦੇ ਹਾਂ?
ਪੁੱਛਦੇ ਨੇ, ਪੁੱਛ ਮੁੜ ਕੇ ਆਉਂਦਾ ਕੋਈ ਨਹੀਂ, ਪੁੱਛ ਕੇ ਚਲੇ ਜਾਂਦੇ ਨੇ।
ਕਦੇ ਕੀਤਾ ਨਹੀਂ ਕਿਸੇ ਨੇ?
ਪੁੱਛਦੇ ਨੇ, ਕਿਸੇ ਨੇ ਕੁਛ ਕੀਤਾ ਨਹੀਂ। ਕਈ ਵਾਰ ਕਹਿੰਦੇ ਨੇ ਵੀ ਮੂਵੀ ਬਣਾ ਕੇ ਗਾਂਹ ਪੇਸ਼ ਕਰਦੇ ਹਾਂ ਤੇਰੀ, ਕੋਈ ਕਰਦਾ ਕੋਈ ਨਹੀਂ। ਚਲੋ ਮੈਂ ਕਿਹਾ ਚੱਲ ਹੁਣ ਮੈਡਲ ਪਾਇਆ, ਚੱਲ ਪਾਈ ਰੱਖਦੇ ਯਾਰ, ਕੋਈ ਨਾ ਕੋਈ ਰੱਬ ਦਾ ਪਿਆਰਾ ਕੀ ਪਤਾ ਟੱਕਰ ਹੀ ਜਾਵੇ ਕੋਈ ਬਣਾਉਣ ਵਾਲਾ।
ਅੱਛਾ, ਤੇ ਹੁਣ ਮਤਲਬ ਤੁਸੀਂ ਆਹ ਕਰਦੇ ਹੋ ਕੰਮਕਾਰ ਨਾਲ, ਅੱਗੇ ਹੁਣ ਜਿਹੜੇ ਅਗਲੇ ਆਉਣ ਵਾਲੀ ਪੀੜ੍ਹੀ ਹੈ, ਜਿਹੜੇ ਮੇਰੇ ਖਿਆਲ ਨਾਲ ਭਲਵਾਨੀ ਛੱਡੋ, ਇਹ ਤਾਂ ਵਰਜਿਸ਼ਾਂ ਵੀ ਕਰਨੀਆਂ ਛੱਡ ਗਏ ਅੱਜ, ਕੀ ਕਹੋਗੇ ਉਹਨਾਂ ਨੂੰ?
ਮੈਂ ਬੱਚਿਆਂ ਨੇ ਇਹੀ ਕਿਹਾ ਭਾਈ ਖਾਓ ਪੀਓ ਜੋ ਮਰਜ਼ੀ, ਪਰ ਸਿਹਤ ਡਾਊਨ ਨਹੀਂ ਹੋਣੀ ਚਾਹੀਦੀ। ਚਾਰ ਮੁੰਡੇ ਨੇ, ਚਾਰੇ ਸਿਹਤਾਂ ਠੀਕ ਨੇ ਤੇ ਖਾਂਦੇ ਪੀਂਦੇ ਆਪਣੀ ਮਰਜ਼ੀ ਦਾ ਹੀ ਆ, ਸਿਹਤ ਠੀਕ ਆ।
ਉਹਨਾਂ ਨੂੰ ਨਹੀਂ ਇਸ ਪਾਸੇ ਪਾਇਆ ਤੁਸੀਂ?
ਇਸ ਪਾਸੇ ਪਾਇਆ ਨਹੀਂ ਗਾ, ਟਾਈਮ ਨਹੀਂ ਹੈਗਾ ਜੀ। ਹੁਣ ਮਹਿੰਗਾਈ ਦਾ ਸਮਾਂ ਆ ਗਿਆ, ਪੈਸੇ ਦਾ ਸਮਾਂ ਆ ਗਿਆ। ਸਾਡੇ ਟਾਈਮ 'ਤੇ ਕੁਛ ਟਾਈਮ ਨਿਕਲ ਜਾਂਦਾ ਸੀਗਾ ਵਿਹਲਿਆਂ ਦਾ ਵੀ। ਚਲੋ ਮਿਹਨਤ ਮਜ਼ਦੂਰੀ ਕੀਤੀ ਹੈ, ਚੱਲ ਚਾਰ ਦਿਨ ਨਾ ਗਏ ਕੰਮ 'ਤੇ ਤਾਂ ਵੀ ਗੱਲ ਕੋਈ ਨਹੀਂ, ਇੱਦਾਂ ਹੋ ਜਾਂਦਾ ਸੀ। ਹੁਣ ਨਹੀਂ ਗੁੰਜਾਇਸ਼ ਹੈਗੀ ਨਾ। ਮੈਂ ਤਾਂ ਇਹਨਾਂ ਨੂੰ ਇਹੀ ਕਿਹਾ, ਇਸ ਕੰਮ 'ਚ ਨਹੀਂ ਪਾਇਆ, ਟਾਈਮ ਬੜਾ ਖਰਾਬ ਹੁੰਦਾ, ਵਰਜਿਸ਼ ਕਰਨ ਦਾ ਟਾਈਮ ਜ਼ਰੂਰੀ ਕੱਢਣਾ। ਫਿਰ ਜਦੋਂ ਕਿਤੇ ਜਾਣਾ, ਕਈ ਵਾਰ 4-4 ਦਿਨ ਦੇ ਕੰਪੀਟੀਸ਼ਨ ਆ ਜਾਂਦੇ ਨੇ। ਬਠਿੰਡੇ ਸ਼ਹਿਰ ਸਾਬੂ ਕੀ ਤਲਵੰਡੀ 4 ਦਿਨ ਦਾ ਕੰਪੀਟੀਸ਼ਨ ਹੁੰਦਾ ਸੀ ਔਰ ਬਹੁਤ ਵਧੀਆ ਕੰਪੀਟੀਸ਼ਨ ਹੁੰਦਾ ਸੀਗਾ ਔਰ ਜਿਹੜੇ ਪਲੇਅਰ ਸੀ ਬਹੁਤ ਜ਼ਿਆਦਾ ਧਿਆਨ ਰੱਖਦੇ ਵਧੀਆ। ਚੰਗੀਆਂ ਖੁਰਾਕਾਂ ਹੁੰਦੀਆਂ ਸੀ ਜਿਹੜੀਆਂ ਕਿ ਸਾਨੂੰ ਵੇਖਣ ਨੂੰ ਨਹੀਂ ਕਦੇ ਮਿਲੀਆਂ, ਉੱਦਾਂ ਦੀਆਂ ਖੁਰਾਕਾਂ ਵਧੀਆ ਵਧੀਆ ਮਿਲ ਜਾਂਦੀਆਂ ਸੀਗੀਆਂ। 4 ਦਿਨ ਪੂਰੇ ਵਧੀਆ। ਔਰ ਉੱਥੇ ਵਾਹਿਗੁਰੂ ਦੀ ਮਿਹਰ ਨਾਲ ਫਸਟ ਹੀ ਆਉਂਦੇ ਸੀ।
ਤੇ ਇੱਥੇ ਹੁਣ ਤੁਹਾਨੂੰ ਲੱਗਦਾ ਨਹੀਂ ਵੀ ਜਿਵੇਂ ਬੱਚੇ ਜਿਹੜੇ ਨੇ ਉਹਨਾਂ ਵਾਸਤੇ ਜਿਹੜੇ ਇਸ ਪਾਸੇ ਨੂੰ ਆਉਣ, ਸਰਕਾਰਾਂ ਨੂੰ ਕੁਛ ਨਾ ਕੁਛ ਕਰਨਾ ਚਾਹੀਦਾ?
ਮੈਂ ਦੇਖੋ ਕਈਆਂ ਮੁੰਡਿਆਂ ਨੂੰ ਕਹਿਣਾ, ਕਈ ਮੁੰਡੇ ਲਾਰਾ ਲਾ ਕੇ ਵੀ ਚਲੇ ਜਾਂਦੇ ਨੇ। ਜਦੋਂ ਮਾੜੀ ਮੋਟੀ ਕਸਰਤ ਦੀ ਗੱਲ ਦੱਸੀ ਦੀ ਹੈ, ਉਦੋਂ ਥੋੜ੍ਹਾ ਜਿਹਾ ਚਾਲੂ ਹੋ ਜਾਂਦੇ ਵੀ ਇਹਦੇ ਜ਼ੋਰ ਲੱਗਦਾ। ਜ਼ੋਰ ਤੋਂ ਬਗੈਰ ਤਾਂ ਕਸਰਤ ਹੋਣੀ ਨਹੀਂ। ਬਾਅਦ 'ਚ ਜਦੋਂ ਜ਼ੋਰ ਲੱਗ ਕੇ ਫਿਰ ਬਾਅਦ 'ਚ ਸੌਖਾ ਹੋ ਜਾਂਦਾ ਬੰਦਾ, ਜੇ ਮਸਲ ਪੱਕ ਜਾਂਦੇ ਨੇ, ਸਰੀਰ ਪੱਕ ਜਾਂਦਾ, ਫਿਰ ਤਾਂ ਪਤਾ ਵੀ ਨਹੀਂ ਲੱਗਦਾ ਕਸਰਤ ਦਾ, ਰੋਜ਼ ਬੰਦਾ ਕਰਦਾ ਰਹਿੰਦਾ।
ਸੋ ਇਹ ਜਿਹੜੇ ਸਰਦਾਰ ਸਾਹਿਬ ਸਾਡੇ ਨਾਲ ਤੁਹਾਨੂੰ ਅੱਜ ਗੱਲਬਾਤ ਕਰਵਾਈ ਹੈ ਕਿ ਮਿਹਨਤ ਆਪਣੇ ਵੇਲੇ ਕਿੰਨੀ ਕੀਤੀ ਹੈ, ਸਰੀਰ ਨੂੰ ਜਿਹੜਾ ਹੈ ਉਹ ਘੜਿਆ ਇਸ ਤਰੀਕੇ ਨਾਲ ਹੈ ਕਿ ਹੁਣ ਜਿਹੜਾ ਉਹ ਬਿਲਕੁਲ ਜਿਹੜਾ ਇਹਨਾਂ ਨੂੰ ਕੋਈ ਔਖਾ ਨਹੀਂ ਹੁੰਦਾ। ਕਹਿੰਦੇ ਮੇਰਾ ਗੋਡਾ ਇੱਕ ਵਾਰੀ ਦੁਖਣ ਲੱਗਿਆ ਸੀ, ਥੋੜ੍ਹੀ ਜਿਹੀ ਦਵਾਈ ਲਿੱਤੀ, ਦੇਸੀ ਖੁਰਾਕਾਂ ਖਾਧੀਆਂ ਤੇ ਠੀਕ ਹੋ ਗਿਆ। ਮਤਲਬ 75 ਸਾਲ ਦੇ ਹੋਣ ਵਾਲੇ ਹੋ ਗਏ, ਉਮਰ ਜਿਹੜੀ ਇੰਨੀ ਲੰਬੀ ਹੋ ਗਈ ਤੇ ਹਾਲੇ ਵੀ ਜਿਹੜਾ ਜਵਾਨਾਂ ਵਾਂਗੂ ਭਾਰ ਚੱਕ ਲੈਂਦੇ ਨੇ, ਹਾਲੇ ਵੀ ਜਿਹੜਾ ਉਵੇਂ ਹੀ ਡੰਡ ਬੈਠਕਾਂ ਲਾ ਲੈਂਦੇ ਨੇ ਤੇ ਕੋਈ ਕਹਿੰਦੇ ਕਿ ਸਰੀਰ 'ਚ ਕੋਈ ਦਿੱਕਤ ਨਹੀਂ ਹੁੰਦੀ, ਕੋਈ ਪਰੇਸ਼ਾਨੀ ਨਹੀਂ ਹੁੰਦੀ। ਸੋ ਜ਼ਰੂਰ ਮੇਰੀ ਵੀ ਇੱਕ ਵਾਰੀ ਜ਼ਰੂਰ ਰਿਕੁਐਸਟ ਹੋਏਗੀ ਕਿ ਅਸੀਂ ਕੋਸ਼ਿਸ਼ ਕਰਿਆ ਕਰੀਏ ਕਿ ਅਸੀਂ ਜਿਹੜੇ ਇੱਦਾਂ ਦੇ ਸਾਡੇ ਸਰਦਾਰ ਵੀਰ ਭੈਣ ਸਾਡੇ ਜਿਹੜੇ ਹੈਗੇ ਨੇ, ਅਸੀਂ ਉਹਨਾਂ ਕੋਲੇ ਆਈਏ, ਅਸੀਂ ਉਹਨਾਂ ਤੋਂ ਜਿਹੜਾ ਹੈ ਸਮਾਨ ਖਰੀਦੀਏ ਤਾਂ ਕਿ ਉਹਨਾਂ ਨੂੰ ਜਿਹੜਾ ਹੈ ਉਹ ਰੁਜ਼ਗਾਰ ਮਿਲੇ। ਨਾਲ ਜਿਹੜਾ ਇਹਨਾਂ ਕੋਲੇ ਜਿਹੜਾ ਗੁਣ ਹੈ, ਭਲਵਾਨੀ ਦਾ ਗੁਣ ਹੈ, ਉਹ ਜਿਹੜੇ ਅੱਜ ਦੇ ਬੱਚੇ ਨੇ ਜ਼ਰੂਰ ਸਿੱਖਣ ਤਾਂ ਕਿ ਉਹਨਾਂ ਦਾ ਸਰੀਰ ਜਿਹੜਾ ਉਹ ਨਾ ਕਿ ਦਵਾਈਆਂ ਨਾਲ, ਪਾਊਡਰਾਂ ਨਾਲ, ਟੀਕਿਆਂ ਨਾਲ ਬਣੇ, ਬਲਕਿ ਦੇਸੀ ਖੁਰਾਕਾਂ ਨਾਲ ਅਸਲੀ ਜਿਹੜਾ ਸਰੀਰ ਬਣਦਾ ਉਹ ਬਣੇ। ਤੇ ਉਸ ਤੋਂ ਬਾਅਦ ਫਿਰ ਜਿਹੜੀਆਂ ਵੱਡੀਆਂ ਗੇਮਸ ਨੇ ਉਹਦੇ ਵਿੱਚ ਵੀ ਜਿਹੜਾ ਹੈ ਇਹ ਕਹਿੰਦੇ ਨੇ ਸਰਦਾਰ ਜੀ ਕਿ ਮੈਂ ਤੁਹਾਨੂੰ ਉੱਥੇ ਤੱਕ ਲੈ ਕੇ ਜਾ ਸਕਦਾ ਵਾਂ ਜੇ ਕੋਈ ਮੇਰੇ ਤਰੀਕੇ ਨਾਲ ਚੱਲੇ। ਸੋ ਇਦਾਂ ਹੀ ਤੁਹਾਨੂੰ ਜਿਹੜਾ ਹੈ ਅਸੀਂ ਮਿਲਵਾਉਂਦੇ ਰਹਿੰਦੇ ਹਾਂ, ਇਦਾਂ ਦੇ ਲੋਕਾਂ ਦੇ ਨਾਲ ਗੱਲਬਾਤ ਕਰਵਾਉਂਦੇ ਰਹਿੰਦੇ ਹਾਂ ਤੇ ਸਾਡੀ ਕੋਸ਼ਿਸ਼ ਹੁੰਦੀ ਹੈ ਤੁਹਾਡੇ ਤੱਕ ਜਿਹੜਾ ਉਹ ਮੈਸੇਜ ਪਹੁੰਚਾਇਆ ਜਾਵੇ, ਤੁਸੀਂ ਵੀ ਆਪਣੇ ਜਿਹੜਾ ਲਾਈਫ ਦੇ ਵਿੱਚ ਇੰਪਲੀਮੈਂਟ ਕਰੋ। ਮਿਲਦੇ ਹਾਂ ਜੀ ਅਗਲੀ ਸਟੋਰੀ ਦੇ ਨਾਲ ਅਗਲੀ ਵਾਰ। ਦੇਖਦੇ ਰਹੋ the city headlines.